ਹਾਂ, ਮੈਂ ਇਹ ਨਹੀਂ ਕਹਿੰਦਾ ਕਿ ਪੜ੍ਹੋ ਨਾ, ਐਫਰਟ ਵੱਲੋਂ ਕੋਈ ਕਮੀ ਨਾ ਛੱਡੋ। ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਮਾਲਿਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ। ਕਈ ਵਾਰੀ ਨਹੀਂ ਲੱਗਦੇ ਫੁੱਲ ਉਹ ਹਰੇਕ ਬੂਟੇ ਨੂੰ ਓਨੇ ਨਹੀਂ ਫਲ ਲੱਗਦੇ ਓਨੇ, ਪਰ ਇਹਦਾ ਮਤਲਬ ਇਹ ਨਹੀਂ ਕਿ ਆਪਾਂ ਛੱਡ ਜਾਈਏ, ਦਿਲ ਹੀ ਛੱਡ ਜਾਈਏ ਵੀ ਨਹੀਂ ਯਾਰ। ਤੁਸੀਂ ਦੇਖਿਓ ਕਦੇ, ਮੈਂ ਆਪਣੇ ਕਮਰੇ 'ਚ ਵੀ ਖੈਰ ਰੱਖਿਆ ਹੋਇਆ ਤੇ ਇੱਕ ਵਾਲ ਕਲੌਕ ਹੈ, ਉਹਦੇ ਮੈਂ ਸੈੱਲ ਕੱਢ ਰੱਖੇ ਆ। ਆਪਣੇ ਆਪਣੇ ਨਾ ਸਮਾਜ ਦੇ ਵਿੱਚ ਇਹਨੂੰ ਬਦਸ਼ਗਨੀ ਮੰਨਦੇ ਆ ਵੀ ਖੜੀ ਘੜੀ ਘਰੇ ਨਹੀਂ ਰੱਖ। ਮੇਰੀ ਮਾਂ ਵੀ ਕਹਿੰਦੀ ਰਹਿੰਦੀ ਹੈ, ਬੇ ਪੁੱਤ ਘੜੀ ਖੜੀ ਨਹੀਂ ਹੋਣੀ ਚਾਹੀਦੀ ਬੇ। ਮੈਂ ਕਿਹਾ ਕੋਈ ਨਹੀਂ ਬੇਬੇ, ਕੁਝ ਨਹੀਂ ਹੁੰਦਾ। ਪਰ ਉਸ ਘੜੀ ਤੋਂ ਮੈਂ ਇਨਸਪਾਇਰ ਹੁੰਨਾ ਕਿ ਇਹ ਦੇਖੋ ਕਿ ਹਰ ਵਾਰ ਤੁਹਾਡੀ ਇੱਛਾ ਮੁਤਾਬਕ ਰਿਜ਼ਲਟ ਨਹੀਂ ਆਉਂਦੇ। ਸਟੂਡੈਂਟ ਸੋਚਦਾ ਮੈਂ 95% ਨੰਬਰ ਲੈ ਕੇ ਜਾਊਂਗਾ, 80 ਰਹਿ ਜਾਂਦੇ ਨੇ। ਬਿਜ਼ਨਸਮੈਨ ਸੋਚਦਾ ਆਹ ਜਿਹੜੀ ਫੈਕਟਰੀ ਹੈ ਮੈਨੂੰ ਇੰਨਾ ਦਾ ਪ੍ਰੋਫਿਟ ਕਰੂਗੀ, ਉਹ ਫੈਕਟਰੀ ਲਾਸ ਜਿਹੜੀ ਆ ਉਹ ਦੇ ਵਿੱਚ ਚਲੀ ਜਾਂਦੀ ਹੈ। ਬਾਲੀਵੁੱਡ ਵਾਲੇ ਸੋਚਦੇ ਆ ਇਸ ਫਿਲਮ ਤੋਂ ਬਾਅਦ ਸੁਪਰਸਟਾਰ ਬਣ ਜਾਊਂਗਾ, ਫਿਲਮ ਸੁਪਰ ਫਲਾਪ ਹੋ ਜਾਂਦੀ ਹੈ। ਪੋਲੀਟੀਸ਼ੀਅਨ ਸੋਚਦਾ ਇੰਨੀਆਂ ਸੀਟਾਂ ਜਿੱਤ ਕੇ ਮੈਂ ਐਂ ਕਰ ਦੂੰਗਾ, ਆਹ ਕਰ ਲੂੰਗਾ, ਸਾਰੀਆਂ ਸੀਟਾਂ ਹਾਰ ਜਾਂਦਾ। ਇਸ ਵੇਲੇ ਖਾਸ ਤੌਰ ਤੇ ਜ਼ਿਆਦਾਤਰ ਤਾਂ ਡਿਪਰੈਸ਼ਨ ਜਾਂ ਨੈਗੇਟਿਵਿਟੀ ਆ ਜਾਂਦੀ ਹੈ ਕਿ ਮੈਂ ਰੱਬ ਦਾ ਕੀ ਵਿਗਾੜਿਆ ਸੀ, ਮੈਂ ਤਾਂ ਦਿਨ ਰਾਤ ਮਿਹਨਤ ਵੀ ਕੀਤੀ, ਮੇਰੇ ਇੰਨੇ ਘੱਟ ਨੰਬਰ ਕਿਉਂ ਆਏ ਜਾਂ ਮੈਂ ਫੇਲ ਕਿਉਂ ਹੋ ਗਿਆ। ਉਸ ਵੇਲੇ ਤੁਸੀਂ ਉਸ ਖਰਾਬ ਘੜੀ ਨੂੰ ਦੇਖਿਓ, According to law of this nature, ਕੁਦਰਤ ਦੇ ਇਸ ਕਾਨੂੰਨ ਮੁਤਾਬਕ ਇੱਕ ਬੰਦ ਪਈ, ਇੱਕ ਖਰਾਬ ਹੋਈ ਘੜੀ ਵੀ 24 ਘੰਟਿਆਂ 'ਚ ਦੋ ਵਾਰ ਸਹੀ ਟਾਈਮ ਦਿੰਦੀ ਹੈ। 12:05 ਤੇ ਘੜੀ ਖਰਾਬ ਹੋ ਗਈ, ਇੱਕ ਵਾਰੀ ਦਿਨੇ 12:05 ਤੇ, ਇੱਕ ਵਾਰੀ ਰਾਤ ਨੂੰ 12:05 ਤੇ। ਤੁਸੀਂ ਉਸ ਘੜੀ ਨੂੰ ਗਲਤ ਨਹੀਂ ਕਹਿ ਸਕਦੇ। ਜੇ ਇੱਕ ਡੈੱਡ ਚੀਜ਼ 24 ਘੰਟੇ 'ਚ ਦੋ ਵਾਰੀ ਸਹੀ ਹੋ ਸਕਦੀ ਹੈ, ਫਿਰ ਆਪਣੇ ਸਾਹ ਤਾਂ ਚੱਲਦੇ ਨੇ, ਆਪਾਂ ਤਾਂ ਜ਼ਿਆਦਾ ਵਾਰ ਸਹੀ ਹੋ ਸਕਦੇ ਹਾਂ। ਐਫਰਟ ਕਰਨੀ ਪਊਗੀ ਪਰ ਉਹਦੇ ਵਾਸਤੇ। ਰੋਏ ਬਿਨਾਂ ਤਾਂ ਮਾਂ ਵੀ ਨਹੀਂ ਦੁੱਧ ਪਿਆਉਂਦੀ, ਆਪ ਮਰੇ ਬਿਨਾਂ ਕੋਈ ਸੁਰਗਾਂ ਨੂੰ ਨਹੀਂ ਜਾਂਦਾ। ਬੁਰਕੀ ਵੀ ਐਫਰਟ ਕਰਕੇ ਮੂੰਹ 'ਚ ਪਾਉਣੀ ਪੈਂਦੀ ਆ, ਆਪੀ ਤਾਂ ਬੁਰਕੀ ਵੀ ਨਹੀਂ ਮੂੰਹ 'ਚ ਜਾਂਦੀ ਨਾ। ਸੋ ਕੀਪ ਟਰਾਈਂਗ ਔਰ ਟਰਾਈਂਗ ਹਾਰਡ। ਸਕਸੈਸ ਨੂੰ ਇੱਕੋ ਹੀ ਰਸਤਾ ਜਾਂਦਾ, ਉਹਦਾ ਨਾਮ ਹੈ ਹਾਰਡ ਵਰਕ। ਇੱਧਰ ਉੱਧਰ ਵਾਲਾ ਰਸਤਾ ਅਪਣਾ ਲਓਗੇ, ਥੋੜੇ ਜਿਹੇ ਸਮੇਂ ਲਈ ਸਕਸੈਸ ਆ ਵੀ ਜਾਊਗੀ, ਪਰ ਜ਼ਿਆਦਾ ਦੇਰ ਰਹਿਣੀ ਨਹੀਂ ਫਿਰ ਉਹ। ਬਾਈਪਾਸ ਵਾਲਾ ਨਹੀਂ ਹੁੰਦਾ ਜੀ, ਤਾਂ ਜਿਹੜਾ ਰਸਤਾ ਸਿੱਧਾ ਬਣਿਆ ਉਸੇ ਤੇ ਜਾ ਕੇ ਕਾਮਯਾਬੀਆਂ ਹੁੰਦੀਆਂ ਨੇ। ਤੁਹਾਨੂੰ ਅੱਜ ਸਕਸੈਸ ਦੀ ਪਹਿਲੀ ਪੌੜੀ ਚੜ੍ਹਨ ਲੱਗੇ ਹੋ। ਬਤੌਰ ਪੰਜਾਬ ਦੇ 3.5 ਕਰੋੜ ਲੋਕਾਂ ਦੇ ਕਸਟੋਡੀਅਨ ਹੋਣ ਦੇ ਨਾਤੇ, ਪੰਜਾਬ ਪਰਿਵਾਰ ਦੇ ਚੁਣੇ ਹੋਏ ਮੁਖੀਆ ਹੋਣ ਦੇ ਨਾਤੇ ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਔਰ ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਕਿਹਾ, ਅਗਲੀਆਂ ਦੋ ਦੋ ਤਿੰਨ ਤਿੰਨ ਨੌਕਰੀਆਂ ਵਾਸਤੇ ਮੇਰੇ ਕੋਲ ਮਿਲਦੇ ਰਹਿੰਦੇ ਆ ਕਿ ਮੇਰੀ ਤੀਜੀ ਨੌਕਰੀ ਹੈ ਜੀ, ਫਿਰ ਮੈਂ ਆਹ ਪੇਪਰ ਦੇਤਾ, ਫਿਰ ਮੈਂ ਆਹ ਪੇਪਰ ਦੇਤਾ, ਹੁਣ ਅੱਜ ਮੈਂ ਸਭ ਤੋਂ ਟੌਪ ਦੀ ਨੌਕਰੀ ਜਿਹੜੀ ਹੈ ਉਹ ਲੈ ਰਿਹਾ। ਵਧੀਆ ਗੱਲ ਹੈ। ਪਹਿਲਾਂ 75 ਸਾਲਾਂ 'ਚ ਇੱਕ ਮੌਕਾ ਨਹੀਂ ਮਿਲਿਆ, ਹੁਣ ਸਾਲ 'ਚ 2 ਸਾਲ 'ਚ ਦੋ ਦੋ ਤਿੰਨ ਤਿੰਨ ਮਿਲ ਰਹੇ ਹੈ। ਫਾਇਦਾ ਲਓ। ਸਰਕਾਰਾਂ ਦਾ ਕੰਮ ਹੀ ਹੁੰਦਾ ਹੈ ਸਹੂਲਤਾਂ ਦੇਣਾ, ਲੋਕਾਂ ਦਾ ਪੈਸਾ ਲੋਕਾਂ ਨੂੰ ਦੇਣਾ, ਭਾਵੇਂ ਮੁਹੱਲਾ ਕਲੀਨਿਕ ਹੋਣ, ਭਾਵੇਂ ਐਸਐਸਐਸ ਭਾਵੇਂ ਉਹ ਲਾਇਬ੍ਰੇਰੀਆਂ ਹੋਣ, ਭਾਵੇਂ ਸਕੂਲ ਹੋਣ, ਭਾਵੇਂ ਹਸਪਤਾਲ ਬਣਾਈਏ, ਮੈਡੀਕਲ ਕਾਲਜ ਬਣਾ ਰਹੇ ਹਾਂ। ਕਪੂਰਥਲਾ, ਹੁਸ਼ਿਆਰਪੁਰ, ਸੰਗਰੂਰ, ਜਲੰਧਰ ਮੈਡੀਕਲ ਕਾਲਜ ਬਣਾ, ਸ਼ਾਨਦਾਰ ਮੈਡੀਕਲ ਕਾਲਜ ਬਣਾ ਰਹੇ ਹਾਂ ਔਰ ਅਗਲੇ 40-50 ਸਾਲ ਦੇ ਡਿਜ਼ਾਈਨ ਬਣਾ ਰਹੇ ਹਾਂ ਉਹਦੇ। ਨਹੀਂ ਤਾਂ ਲਾਲ ਇੱਟਾਂ ਜਿਹੀਆਂ ਲਾ ਦਿੰਦੇ ਨੇ, ਇੰਨੀਆਂ ਡਿਪਰੈਸਿੰਗ ਹੁੰਦੀਆਂ ਨਾ ਉਹ। ਸਰਕਾਰੀ ਬਿਲਡਿੰਗਾਂ ਤੇ ਲਾਲ ਇੱਟਾਂ ਜਿਹੀਆਂ ਇੰਨੀਆਂ ਭੈੜੀਆਂ ਲੱਗਦੀਆਂ, ਬੰਦਾ ਪਹਿਲਾਂ ਹੀ ਡਰ ਜਾਂਦਾ, ਲਾਲ ਜਿਹੀਆਂ ਇੱਟਾਂ ਨੇ ਯਾਰ, ਬੜਾ ਡਰ ਲੱਗਦਾ ਯਾਰ। ਸੋ ਇਸ ਕਰਕੇ ਆਉਣ ਵਾਲੇ ਦਿਨਾਂ 'ਚ ਬਹੁਤ ਸਾਰੀਆਂ ਓਪਰਚੁਨਿਟੀਜ਼ ਮਿਲਣਗੀਆਂ, ਖਾਸ ਤੌਰ ਤੇ ਮੈਡੀਕਲ ਫੀਲਡ ਦੇ ਵਿੱਚ, ਹੈਲਥ ਵਾਲੇ ਫੀਲਡ ਦੇ ਵਿੱਚ ਤੇ ਐਜੂਕੇਸ਼ਨ ਵਾਲੇ ਫੀਲਡ ਦੇ ਵਿੱਚ। ਔਰ ਜਿੰਨੇ ਵੀ ਕੋਈ ਪੇਪਰ ਦੇ ਤੇ ਕੋਈ ਰਹਿ ਗਏ ਜਾਂ ਕੋਈ ਸਰਕਾਰਾਂ ਦੀਆਂ ਅਣਗਹਿਲੀਆਂ ਦਾ ਸ਼ਿਕਾਰ ਪੁਰਾਣੀਆਂ ਦਾ ਹੋ ਗਏ, ਅਸੀਂ ਕੋਸ਼ਿਸ਼ ਉਹਨਾਂ ਦੀ ਇਹੀ ਕਰ ਰਹੇ ਹਾਂ ਕਿ ਭਾਵੇਂ ਕੋਈ ਮਤਲਬ ਸਾਨੂੰ ਆਪਣੇ ਰੂਲ ਅਮੈਂਡ ਕਰਨੇ ਪੈਣ, ਕਿਵੇਂ ਨਾ ਕਿਵੇਂ ਉਹਨਾਂ ਨੂੰ ਐਡਜਸਟ ਕਰਨਾ ਹੀ ਕਰਨਾ। ਕਈ ਤਾਂ ਜੀ ਨਾਅਰੇ ਲਾਉਂਦੇ ਓਵਰ ਏਜ ਹੋ ਗਏ, ਉਮਰਾਂ ਵੱਧ ਗਈਆਂ ਉਹਨਾਂ ਦੀ, ਉਮਰ ਮਤਲਬ ਉਮਰ ਚਲੀ ਗਈ ਉਹਨਾਂ ਦੀ ਨੌਕਰੀ ਕਰਨ ਵਾਲੀ। ਅਸੀਂ ਹੁਣ ਵਧਾ ਦਿਆਂਗੇ, ਕੋਈ ਗੱਲ ਨਹੀਂ, ਅਮੈਂਡ ਕਰਨਾ ਉਹਨਾਂ ਨੂੰ ਵੀ ਹੱਕ ਹੈ। ਸੋ ਇਸ ਕਰਕੇ ਸਾਡੇ ਵੱਲੋਂ ਕੋਈ ਕਮੀ ਨਹੀਂ ਰਹੂਗੀ। ਸਾਡੇ ਵੱਲੋਂ ਜਿਵੇਂ ਕਹਿੰਦੇ ਆ ਖੁੱਲੇ ਗੱਫੇ ਨੇ, ਤੇ ਤੁਸੀਂ ਮੈਰਿਟ ਦੇ ਵਿੱਚ ਆਓ, ਪੜੋ, ਕੰਪੀਟੀਸ਼ਨ ਦੇ ਐਗਜ਼ਾਮ ਦਿਓ, ਆਈਏਐਸ ਦੇ ਐਗਜ਼ਾਮ ਦਿਓ, ਆਈਪੀਐਸ ਦੇ ਐਗਜ਼ਾਮ ਦਿਓ, ਯੂਪੀਐਸਸੀ ਦੇ ਸੈਂਟਰ ਵੀ ਖੋਲਾਂਗੇ ਤਾਂ ਕਿ ਤੁਹਾਨੂੰ ਮੌਕਾ ਮਿਲੇ ਤੇ ਵੱਡੀਆਂ ਵੱਡੀਆਂ ਕੁਰਸੀਆਂ, ਵੱਡੇ ਵੱਡੇ ਪੈਨ ਔਰ ਵੱਡੇ ਵੱਡੇ ਫੈਸਲੇ ਤੁਹਾਡਾ ਇੰਤਜ਼ਾਰ ਕਰ ਰਹੇ ਨੇ।